ਹਾਂਜੀ ਵੀਰ ਜੀ, ਮੇਰੀ ਹੱਥ ਜੋੜ ਕੇ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਆਪਾਂ ਦੇਖੋ, ਸੋਸ਼ਲ ਮੀਡੀਆ ਤੇ ਸਾਰੇ ਕਹਿੰਦੇ ਨੇ ਵੀ ਗ੍ਰੰਥੀ ਸਿੰਘਾਂ ਦੀ ਬਾਂਹ ਫੜੋ, ਗ੍ਰੰਥੀ ਸਿੰਘਾਂ ਦੀ ਸਹਾਇਤਾ ਕਰੋ, ਪਰ ਆਪਣੇ ਵੀਰ ਜੀ ਰਵੀ ਸਿੰਘ ਜੀ, ਉਹਨਾਂ ਨੇ ਮੇਰੀ ਬਾਂਹ ਫੜੀ ਹੈ ਤੇ ਮੇਰਾ ਕਾਰੋਬਾਰ, ਮੇਰਾ ਕੰਮ ਸ਼ੁਰੂ ਕਰਵਾਤਾ ਜੀ। ਮੇਰੀ ਸੰਗਤ ਨੂੰ ਇਹ ਅਪੀਲ ਹੈ ਵੀ khalsaaid ਹੈ ਜਿਹੜੇ ਭਾਈ ਸਾਹਿਬ ਭਾਈ ਰਵੀ ਸਿੰਘ ਜੀ, ਉਹ ਜਿੱਥੇ ਵੀ ਸਹੀ ਮਾਇਨੇ 'ਚ ਬੰਦੇ ਨੂੰ ਲੋੜ ਹੈ ਤਾਂ ਸਹੀ ਮਾਇਨੇ 'ਚ ਹੈਲਪ ਹੋ ਰਹੀ ਹੈ ਬੰਦਿਆਂ ਦੀ, ਵੀ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੀ ਸਹਾਇਤਾ ਉਹ ਕਰਦੇ ਨੇ ਬੰਦੇ ਜਾ ਕੇ। ਮੇਰੀ ਇਸ ਲਈ ਸਿੱਖ ਸੰਗਤਾਂ ਨੂੰ ਅਪੀਲ ਹੈ ਵੀ ਜਿਹੜਾ ਤੁਸੀਂ ਜਿਹੜਾ ਵੀ ਦਸਵੰਧ ਕੱਢਦੇ ਹੋ, ਉਹ ਤੁਹਾਡਾ ਸਹੀ ਲੇਖੇ ਸਹੀ ਜਗ੍ਹਾ ਤੇ ਲੱਗਦਾ ਹੈ। ਜਿਵੇਂ ਮਹਾਰਾਜ ਵੀ ਕਹਿੰਦੇ ਨੇ, ਅਕਲੀ ਕੀਚੈ ਦਾਨ ਵੀ, ਜਿਹੜਾ ਦਾਨ ਵੀ ਹੈ ਉਹ ਵੀ ਆਪਾਂ ਨੂੰ ਅਕਲ ਦੇ ਨਾਲ ਕਰਨਾ ਚਾਹੀਦਾ ਵੀ ਆਪਣਾ ਦਿੱਤਾ ਹੋਇਆ ਦਾਨ ਜਾ ਕਿੱਥੇ ਰਿਹਾ, ਵੀ ਉਹ ਸਹੀ ਸੰਗਤ ਦਾ ਜਿਹੜਾ ਦਾਨ ਦਿੱਤਾ ਹੋਇਆ ਹੈ, ਜੇ ਆਪਾਂ khalsaaid ਦੇ ਨਾਲ ਜੁੜਦੇ ਹਾਂ ਜਾਂ ਸੰਗਤ khalsaaid ਨੂੰ ਦਸਵੰਧ ਦਿੰਦੀ ਹੈ ਤਾਂ ਉਹ ਸਹੀ ਜਗ੍ਹਾ ਪਹੁੰਚਦਾ ਜੀ, ਇਹ ਪ੍ਰੋਪਰ ਗਰੰਟੀ ਹੈ।